ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਮੁਬਾਰਕ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਕੰਪਲੈਕਸ ਅਤੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਰਵਉੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ, ਉਸ ਦੇ ਸਕੱਤਰੇਤ ਵਿਖੇ ਆਪਾਂ ਸਾਰੇ ਅੱਜ ਬੈਠੇ ਹਾਂ। ਪਿਛਲੇ ਕੁਝ ਸਮੇਂ ਤੋਂ ਬਹੁਤ ਸਾਰੇ ਜਿਹੜੇ ਵੱਖ-ਵੱਖ ਮਸਲੇ ਆ ਪੰਥ ਨਾਲ ਸੰਬੰਧਿਤ, ਸਿੱਖ ਕੌਮ ਨਾਲ ਸੰਬੰਧਿਤ, ਉਹਨਾਂ ਤੇ ਅੱਜ ਕਾਫੀ ਗੰਭੀਰ ਕਈ ਮਸਲਿਆਂ ਦੇ ਉੱਤੇ ਵਿਚਾਰ ਮੰਥਨ ਕੀਤਾ ਗਿਆ। ਉਹਦੇ ਵਿੱਚ ਸਭ ਤੋਂ ਪਹਿਲਾਂ ਤੇ ਇਹ ਹੀ ਪਈ ਕਿ ਅੱਜ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਵੀ ਆਏ ਕਿ ਦੇਸ਼ ਵਿਦੇਸ਼ ਵਿੱਚ ਵਸਦੀ ਸਿੱਖ ਸੰਗਤ ਵੱਲੋਂ ਪੁੱਜੇ ਸੁਝਾਵਾਂ, ਪੁੱਜੀ ਮੰਗ ਅਤੇ ਬੀਤੀ ਦਿਨੀ ਦੁਆਬਾ ਖੇਤਰ ਦੇ ਇੱਕ ਸਥਾਨ ਉੱਤੇ ਪੰਜਾਬ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਵੱਲੋਂ ਕੀਤੀ ਮਰਿਆਦਾ ਦੀ ਉਲੰਘਣਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਸਿੱਖ ਭਾਵਨਾਵਾਂ ਦੇ ਮੱਦੇਨਜ਼ਰ ਪਾਵਨ ਸਰੂਪਾਂ ਦੇ ਮਾਮਲੇ ਵਿੱਚ ਚੱਲ ਰਹੀ ਜਾਂਚ ਦੇ ਸਬੰਧ ਵਿੱਚ ਪੰਜਾਬ ਸਰਕਾਰ ਨੂੰ ਇਹ ਅਤਿ ਜ਼ਰੂਰੀ ਆਦੇਸ਼ ਕੀਤਾ ਜਾਂਦਾ ਹੈ ਕਿ ਪੰਜਾਬ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਕੇਵਲ ਅੰਮ੍ਰਿਤਧਾਰੀ ਸਿੱਖ ਅਫਸਰਾਂ ਦੇ ਆਧਾਰਿਤ ਹੀ ਬਣਾਈ ਜਾਵੇ। ਮੌਜੂਦਾ ਜਾਂਚ ਟੀਮ ਦੇ ਅਧਿਕਾਰੀਆਂ ਦੀ ਕਾਰਜਕਾਰੀ ਦੇ ਕਾਰਨ ਸੰਗਤਾਂ ਦੇ ਮਨ ਵਿੱਚ ਦੁਬਿਧਾ ਪੈਦਾ ਹੋਈ ਅਤੇ ਕਈ ਖਦਸ਼ੇ ਖੜੇ ਹੋਏ ਹਨ। ਇਸ ਕਰਕੇ ਇਹ ਅਤਿ ਜ਼ਰੂਰੀ ਹੋ ਜਾਂਦਾ ਹੈ ਕਿ ਕੇਵਲ ਅੰਮ੍ਰਿਤਧਾਰੀ ਸਿੱਖ ਅਫਸਰ, ਜਿਨ੍ਹਾਂ ਨੂੰ ਸਿੱਖ ਰਹਿਤ ਮਰਿਆਦਾ ਅਤੇ ਗੁਰੂ ਸਾਹਿਬ ਜੀ ਦੇ ਅਦਬ ਸਤਿਕਾਰ ਦੀ ਪੂਰਨ ਜਾਣਕਾਰੀ ਹੋਵੇ, ਉਹ ਹੀ ਜਾਂਚ ਨੂੰ ਅੱਗੇ ਵਧਾਉਣ। ਪਿਛਲੇ ਦਿਨੀ ਜਦੋਂ ਜਾਂਚ ਟੀਮ ਦੁਆਬਾ ਖੇਤਰ ਦੇ ਇੱਕ ਸਥਾਨ ਤੇ ਪਹੁੰਚੀ ਤਾਂ ਉਹਨਾਂ ਵੱਲੋਂ ਉੱਥੇ ਸਿੱਖ ਮਰਿਆਦਾ ਦੀ ਉਲੰਘਣਾ ਕਰਦਿਆਂ ਸੁੱਖ ਆਸਣ ਵਾਲਾ ਜਿਹੜਾ ਮਹਾਰਾਜ ਦਾ ਸਥਾਨ ਹੁੰਦਾ, ਉੱਥੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਜਾਂਚ ਮਰਿਆਦਾ ਦੇ ਉਲਟ ਕੀਤੀ ਗਈ, ਜਿਹਦੇ ਕਰਕੇ ਸਿੱਖ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਤੋ ਇਹਦੇ ਲਈ ਇਹ ਜ਼ਰੂਰੀ ਹੋ ਜਾਂਦਾ ਵਾ ਕਿ ਜਿਹੜੀ ਜਾਂਚ ਟੀਮ ਆ ਉਹ ਅੰਮ੍ਰਿਤਧਾਰੀ ਗੁਰਸਿੱਖਾਂ ਦੀ ਹੀ ਬਣਾਈ ਜਾਵੇ। ਦੂਜਾ ਮਸਲਾ, ਪਿਛਲੇ ਦਿਨੀ ਇੱਕ ਮਾਲਵੇ ਖੇਤਰ ਦੇ ਵਿੱਚ ਕੋਈ ਗੁਰਜੰਟ ਸਿੰਘ ਕਥਾਵਾਚਕ ਆ, ਉਹਨੇ ਆਪਣੀ ਕੋਈ ਬਿਆਨਬਾਜ਼ੀ ਕਰਦਿਆਂ ਗੁਰੂ ਨਾਨਕ ਸਾਹਿਬ ਜੀ ਦੀ ਸ਼ਾਨ ਦੇ ਖਿਲਾਫ ਬਹੁਤ ਦਿਲ ਨੂੰ ਠੇਸ ਪਹੁੰਚਾਉਣ ਵਾਲੇ ਸ਼ਬਦ ਜਿਹੜੇ ਹੀ ਕਹੇ।
ਅੱਜ ਉਹ ਵੈਸੇ ਆਪਣੀ ਇੱਥੇ ਮਾਫੀ ਤੇ ਮੰਗ ਕੇ ਗਿਆ, ਪਰ ਕਿਉਂਕਿ ਮਾਮਲਾ ਬਹੁਤ ਗੰਭੀਰ ਆ ਤੇ ਜਿੰਨਾ ਚਿਰ ਤੱਕ ਪੰਜ ਪਿਆਰਿਆਂ ਦੀ ਜਿਹੜੀ ਇਕੱਤਰਤਾ ਹੋਣੀ ਆ, ਉਹਦੇ ਵਿੱਚ ਮਾਮਲਾ ਵਿਚਾਰ ਕੇ ਅਕਾਲ ਤਖਤ ਸਾਹਿਬ ਦੇ ਸਨਮੁਖ ਇਹ ਪੇਸ਼ ਨਹੀਂ ਕੀਤਾ ਜਾਂਦਾ, ਓਨਾ ਚਿਰ ਤੱਕ ਜਿਹੜਾ ਗੁਰਜੰਟ ਸਿੰਘ ਆ, ਇਹਦੇ ਤੇ ਮੁਕੰਮਲ ਤੌਰ ਤੇ ਕਿਸੇ ਵੀ ਸਟੇਜ ਦੇ ਉੱਤੇ ਬੋਲਣ ਦੀ ਪਾਬੰਦੀ ਆ, ਕੀਰਤਨ ਦੀ ਪਾਬੰਦੀ ਆ ਔਰ ਇਹ ਕੋਈ ਵੀ ਧਾਰਮਿਕ ਸਟੇਜ ਜਿਹੜੀ ਸਿੱਖ ਧਰਮ ਦੇ ਨਾਲ ਸੰਬੰਧਿਤ ਆ, ਇਹ ਸਟੇਜ ਦੇ ਉੱਤੇ ਬਿਰਾਜਮਾਨ ਨਹੀਂ ਹੋ ਸਕਦਾ। ਓਨਾ ਚਿਰ ਤੱਕ ਗੁਰਜੰਟ ਸਿੰਘ ਦੇ ਉੱਤੇ ਪੂਰਨ ਤੌਰ ਤੇ ਅਕਾਲ ਤਖਤ ਸਾਹਿਬ ਵੱਲੋਂ ਪਾਬੰਦੀ ਲਗਾਈ ਗਈ। ਇਹ ਤੋਂ ਇਲਾਵਾ ਇੱਕ ਤੀਜਾ ਮਸਲਾ ਵਾ, ਬਹੁਤ ਸਾਰਾ ਭੁੱਦਰਾਪਨ ਆ ਗਿਆ। ਕੈਨੇਡਾ ਦੇ ਵਿੱਚ ਇੱਕ ਸਿੱਖ ਸੈਂਟਰ ਆ, ਵਿਨੀਪੈਗ ਗੁਰਦੁਆਰਾ ਸਾਹਿਬ ਆ। ਉੱਥੋਂ ਦੇ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਰੂਪ ਦੇ ਬਾਰੇ ਬਹੁਤ ਸਾਰੀਆਂ ਸਾਨੂੰ ਸ਼ਿਕਾਇਤਾਂ ਜਿਹੜੀਆਂ ਇੱਥੇ ਪਹੁੰਚੀਆਂ ਭਈ ਉੱਥੇ ਪੈਨ ਦੇ ਨਾਲ ਹੀ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੇ ਉੱਤੇ ਲਕੀਰਾਂ ਮਾਰੀਆਂ ਜਾਂ ਕੁਝ ਲਿਖਣ ਦੀ ਕੋਸ਼ਿਸ਼ ਕੀਤੀ ਔਰ ਵਾਰ-ਵਾਰ ਪ੍ਰਬੰਧਕਾਂ ਨੂੰ ਕਿਹਾ ਜਾ ਰਿਹਾ ਔਰ ਪਿਛਲੇ ਬਹੁਤ ਮਹੀਨਿਆਂ ਤੋਂ ਮਾਈਨਸ ਪੈਂਤੀ, ਮਾਈਨਸ ਚਾਲੀ ਡਿਗਰੀ ਤਾਪਮਾਨ ਦੇ ਉੱਤੇ ਕੁਛ ਜਿਹੜੀ ਗੁਰੂ ਕੀ ਸੰਗਤ ਆ, ਉਹ ਵਿਰੋਧ ਦਰਜ ਜਤਾਉਂਦਿਆਂ ਬੈਠੀ ਹੋਈ ਆ ਤੇ ਇਹਨਾਂ ਨੇ ਉਲਟ ਚੱਲ ਕੇ ਇਹ ਵੀ ਕਰਤਾ ਵੀ ਸੰਗਤ ਦੇ ਉੱਤੇ ਹੀ ਕੁਝ ਬੰਦਿਆਂ ਤੇ ਗੁਰਦੁਆਰਾ ਸਾਹਿਬ ਆਉਣ ਤੇ ਪਾਬੰਦੀ ਲਾਤੀ। ਫਿਰ ਉਹ ਮਾਈਨਸ ਪੈਂਤੀ ਚਾਲੀ ਤੇ ਬੈਠੇ, ਇਹਨਾਂ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕੋਈ ਕਦਰ ਨਹੀਂ। ਉਹ ਵਾਰ-ਵਾਰ ਕਹਿ ਰਹੇ ਵੀ ਮਹਾਰਾਜ ਦੇ ਸਰੂਪ ਦੇ ਨਾਲ ਜਿਹੜੀ ਛੇੜਛਾੜ ਹੋਈ, ਫਿਰ ਜਿਹੜੀਆਂ ਹੋਰ ਉੱਥੇ ਮਨਮਤਾਂ ਹੋ ਰਹੀਆਂ, ਫਿਰ ਜਿਹੜੇ ਪ੍ਰਬੰਧਕ ਆ ਉਹ ਅੰਮ੍ਰਿਤਧਾਰੀ ਨਹੀਂ ਆ, ਬਹੁਤੇ ਕੇਸਾਧਾਰੀ ਵੀ ਨਹੀਂ ਹੈਗੇ, ਜਦੋਂ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਪ੍ਰਬੰਧਕ ਦੇ ਲਈ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਆ। ਵਾਰ-ਵਾਰ ਉਹਨਾਂ ਨੂੰ ਚਿੱਠੀਆਂ ਲਿਖੀਆਂ ਗਈਆਂ, ਪਰ ਇਹਦੇ ਬਾਵਜੂਦ ਪ੍ਰਬੰਧਕਾਂ ਦੇ ਵੱਲੋਂ ਨਾ ਤੇ ਅਕਾਲ ਤਖਤ ਸਾਹਿਬ ਨੂੰ ਕੋਈ ਆਪਣਾ ਸਪਸ਼ਟੀਕਰਨ ਦਿੱਤਾ ਜਾ ਰਿਹਾ, ਨਾ ਖਾਸ ਕਰਕੇ ਜਿਹੜੀ ਉੱਥੇ ਸੰਗਤ ਬੈਠੀ ਆ ਮਾਈਨਸ ਪੈਂਤੀ ਚਾਲੀ ਟੈਂਪਰੇਚਰ ਦੇ ਉੱਤੇ, ਉਹਨਾਂ ਦੀ ਹਾਲਤ ਵੱਲ ਦੇਖਿਆ ਜਾ ਰਿਹਾ ਵੀ ਸੰਗਤ ਇੱਕੀ ਵਿਸਵੇ ਹੁੰਦੀ ਹੈ, ਅਸੀਂ ਸੰਗਤ ਦੀ ਕੋਈ ਕਦਰ ਕਰੀਏ। ਇਸ ਕਰਕੇ ਜਿਹੜੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਗੁਰਦੁਆਰਾ ਸਾਹਿਬ ਵਿਨੀਪੈਗ ਸਾਊਥ ਸਿੱਖ ਸੈਂਟਰ, ਇਹ ਮੈਨੀਟੋਬਾ ਕੈਨੇਡਾ ਦੇ ਵਿੱਚ, ਇੱਥੋਂ ਦੇ ਜਿਹੜੇ ਪ੍ਰਬੰਧਕ ਆ ਨਿਸ਼ਾਨ ਸਿੰਘ ਪ੍ਰਧਾਨ, ਬਲਜਿੰਦਰ ਸਿੰਘ ਸਕੱਤਰ, ਮੋਹਨ ਸਿੰਘ, ਨਵਦੀਪ ਸਿੰਘ, ਕੁਲਵਿੰਦਰ ਸਿੰਘ, ਰਿਸ਼ਪਾਲ ਸਿੰਘ ਤੇ ਪ੍ਰਦੀਪ ਸਿੰਘ, ਇਹਨਾਂ ਨੂੰ ਸਖਤ ਤਾੜਨਾ ਕੀਤੀ ਜਾਂਦੀ। ਦਸ ਦਿਨ ਦੇ ਵਿੱਚ ਵਿੱਚ ਇਹ ਅਕਾਲ ਤਖਤ ਸਾਹਿਬ ਤੇ ਆਪਣਾ ਪੱਖ ਰੱਖਣ ਔਰ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਕੇ ਸੰਗਤ ਨੂੰ ਗੁਰਦੁਆਰਾ ਸਾਹਿਬ ਆਉਣ ਦੀ ਇਜਾਜ਼ਤ ਦੇਣ।
ਜੋ ਵੀ ਗੁਰਮਤਿ ਦੇ ਉਲਟ ਕਾਰਜ ਕਰ ਰਿਹਾ, ਉਹਨਾਂ ਨੂੰ ਬੰਦ ਕਰਨ। ਜੇ ਦਸ ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਮਨਮਤਾਂ ਬੰਦ ਨਾ ਕੀਤੀਆਂ, ਸੰਗਤ ਨੂੰ ਗੁਰਦੁਆਰਾ ਸਾਹਿਬ ਆਉਣ ਦੀ ਇਜਾਜ਼ਤ ਨਾ ਦਿੱਤੀ ਜਿਨ੍ਹਾਂ ਤੇ ਰੋਕ ਲਾਈ ਆ, ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਦੇ ਨਾਲ ਜੋ ਪੈਨ ਦੇ ਨਾਲ ਇਹਨਾਂ ਨੇ ਲਿਖਣ ਦੀ ਕੋਸ਼ਿਸ਼ ਕੀਤੀ ਆ, ਉਹ ਸਾਰੇ ਮਾਮਲੇ 'ਚ ਅਕਾਲ ਤਖਤ ਸਾਹਿਬ ਨੂੰ ਦਸ ਦਿਨਾਂ ਦੇ ਵਿੱਚ ਵਿੱਚ ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਨਹੀਂ ਦਿੰਦੇ, ਉਹਦੇ ਤੋਂ ਬਾਅਦ ਫਿਰ ਇਹਨਾਂ ਦੇ ਉੱਤੇ ਪੰਥਕ ਭਾਵਨਾਵਾਂ ਦੇ ਮੁਤਾਬਕ ਬਹੁਤ ਸਖਤ ਕਾਰਵਾਈ ਕੀਤੀ ਜਾਊਗੀ। ਔਰ ਮੈਂ ਸਖਤ ਤਾੜਨਾ ਕਰਦਾ ਇਹਨਾਂ ਪ੍ਰਬੰਧਕਾਂ ਨੂੰ, ਇਹ ਗੁਰਦੁਆਰੇ ਗੁਰੂ ਸਾਹਿਬ ਦੇ ਆ, ਸੰਗਤ ਦੇ ਦਸਵੰਧ ਦੇ ਨਾਲ ਗੁਰਦੁਆਰਾ ਸਾਹਿਬ ਬਣੇ, ਗੁਰਦੁਆਰੇ ਹੋਏ ਸੋਝੀ ਪਾਇਸੀ, ਇਹ ਗੁਰਮਤਿ ਦੇ ਪ੍ਰਚਾਰ ਲਈ ਆ। ਸੰਗਤ ਕਈ ਮਹੀਨਿਆਂ ਤੋਂ ਮਾਈਨਸ ਪੈਂਤੀ ਚਾਲੀ ਟੈਂਪਰੇਚਰ ਤੇ ਸੰਘਰਸ਼ ਕਰ ਰਹੀ ਆ ਔਰ ਤੁਸੀਂ ਉਹਨਾਂ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਹੀ ਕੋਈ ਨਹੀਂ ਕਰ ਰਹੇ, ਆਪਣੀਆਂ ਆਪ ਹੁਦਰੀਆਂ ਕਰ ਰਹੇ ਹੋ ਔਰ ਵਾਰ-ਵਾਰ ਅਕਾਲ ਤਖਤ ਸਾਹਿਬ ਦੇ ਵੱਲੋਂ ਬੁਲਾਉਣ ਦੇ ਉੱਤੇ ਜਾਂ ਸਪਸ਼ਟੀਕਰਨ ਮੰਗਣ ਦੇ ਉੱਤੇ ਸਪਸ਼ਟੀਕਰਨ ਹੀ ਦੇ ਰਹੇ। ਇਹ ਹੈਗਾ ਵਾ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਸਿਧਾਂਤ ਤੋਂ ਬੇਮੁਖ ਹੋਣਾ। ਤੋ ਇਹਨਾਂ ਪ੍ਰਬੰਧਕਾਂ ਨੂੰ ਸਖਤ ਤਾੜਨਾ ਕਿ ਦਸ ਦਿਨਾਂ ਦੇ ਵਿੱਚ ਵਿੱਚ ਆਪਣਾ ਪੱਖ ਰੱਖੋ, ਸੰਗਤ ਨੂੰ ਉੱਥੇ ਆਉਣ ਦੀ ਇਜਾਜ਼ਤ ਦਿਓ, ਨਹੀਂ ਤੇ ਬਹੁਤ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੇ ਉੱਤੇ ਕੀਤੀ ਜਾਊਗੀ। ਦੂਜਾ, ਕਿਉਂਕਿ ਚਾਰ ਮਾਰਚ ਨੂੰ ਹੋਲਾ ਮਹੱਲਾ ਆ ਰਿਹਾ। ਹੋਲਾ ਮਹੱਲਾ ਸਿੱਖਾਂ ਦਾ ਇੱਕ ਕੌਮੀ ਤਿਉਹਾਰ ਆ। ਗੁਰੂ ਪਾਤਸ਼ਾਹ ਨੇ ਭਗਤੀ ਤੇ ਸ਼ਕਤੀ ਭਰਨ ਦੇ ਲਈ ਸਿੱਖਾਂ ਦੇ ਵਿੱਚ, ਸਿੱਖਾਂ ਦੀ ਵਿਲੱਖਣ ਹੋਂਦ ਦਰਸਾਉਣ ਦੇ ਲਈ, ਸਿੱਖ ਜਿਹੜਾ ਵਾ ਉਹ ਬਹਾਦਰ ਵਾ, ਗੁਰੂ ਸਾਹਿਬ ਨੇ ਸ਼ਾਸਤਰ ਵਿੱਦਿਆ ਦੇ ਅਭਿਆਸ ਕਰਾਉਣ ਦੇ ਲਈ ਗੁਰਦੁਆਰਾ ਸ੍ਰੀ ਹੋਲਗੜ੍ਹ ਸਾਹਿਬ ਤੋਂ ਜਿਹੜਾ ਹੋਲਾ ਮਹੱਲਾ ਹੁੰਦਾ ਸੀ ਉਹ ਮਨਾਉਣਾ ਸ਼ੁਰੂ ਕੀਤਾ। ਹੋਲੇ ਦਾ ਮਤਲਬ ਹੁੰਦਾ ਹੱਲਾ ਤੇ ਮਹੱਲਾ ਜਿੱਥੇ ਜਾਏ ਕਰਨਾ। ਪੁਰਾਤਨ ਸਮੇਂ ਤੋਂ ਹੀ ਸਿੱਖ ਫੌਜਾਂ, ਸਾਡੀਆਂ ਨਿਹੰਗ ਸਿੱਖ ਜਥੇਬੰਦੀਆਂ, ਸਮੂਹ ਖਾਲਸਾ ਪੰਥ ਆਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਹੋਲੇ ਮਹੱਲੇ ਨੂੰ ਬਹੁਤ ਸ਼ਰਧਾ ਭਾਵਨਾ ਨਾਲ ਖਾਲਸੇ ਜਾਹੋ ਜਲਾਲ ਦੇ ਨਾਲ ਮਨਾਉਂਦਾ। ਪਰ ਪਿਛਲੇ ਕੁਝ ਕੁ ਸਾਲਾਂ ਤੋਂ ਇਹ ਦੇਖਣ ਦੇ ਵਿੱਚ ਆ ਰਿਹਾ, ਸੰਗਤਾਂ ਨੇ ਲਿਖਤੀ ਤੌਰ ਤੇ ਬਹੁਤ ਭੇਜਿਆ ਕਿ ਕਈ ਵਾਰੀ ਹੋਲੇ ਮਹੱਲੇ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਅੰਨ੍ਹਾ ਰੰਗ ਸੁੱਟਦੇ ਇੱਕ ਦੂਜੇ ਤੇ, ਸੰਗਤ ਉੱਤੇ ਵੀ ਰੰਗ ਪਾਇਆ ਜਾਂਦਾ ਔਰ ਹੌਲੀ ਹੌਲੀ ਹੋਲਾ ਮਹੱਲਾ ਜਿਹੜਾ ਸੀ ਉਹ ਹੋਲੀ ਵੱਲ ਇਸ ਤਰੀਕੇ ਦੇ ਨਾਲ ਤਬਦੀਲ ਕਰਨ ਦੀਆਂ ਕੋਈ ਕੋਸ਼ਿਸ਼ਾਂ ਵਾ। ਇਸ ਕਰਕੇ ਅਸੀਂ ਉੱਥੇ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਤੇ ਮੈਂ ਸੰਗਤ ਨੂੰ ਵੀ ਅਪੀਲ ਕਰਦਾ ਕਿ ਇੱਕ ਤਾਂ ਵੱਧ ਚੜ੍ਹ ਕੇ ਹੋਲਾ ਮਹੱਲਾ ਮਨਾਉਣ ਆਓ, ਦੂਜਾ ਹੋਲੇ ਮਹੱਲੇ ਦੇ ਮੌਕੇ ਤੇ ਅਨੰਦਪੁਰ ਸਾਹਿਬ ਆਮ ਖੁੱਲ੍ਹਾ ਰੰਗ ਵਿਕਣਾ ਪਾਬੰਦੀ ਆ, ਸੰਗਤ ਉੱਤੇ ਸ਼ਰਧਾਲੂਆਂ ਤੇ ਰੰਗ ਸੁੱਟਣਾ ਬਿਲਕੁਲ ਗੈਰ ਵਾਜਬ ਆ ਤੇ ਗੁਰੂ ਦੇ ਸਿਧਾਂਤ ਦੇ ਉਲਟਾ। ਠੀਕ ਆ, ਜਦੋਂ ਨਿਹੰਗ ਫੌਜਾਂ ਆਪਣਾ ਮਹੱਲਾ ਕੱਢਦੀਆਂ ਤਾਂ ਉਹ ਆਪਣੇ ਮਹੱਲੇ ਦੇ ਵਿੱਚ ਗੁਲਾਲ ਇੱਕ ਦੂਜੇ ਤੇ ਪਾਉਂਦੇ, ਪਰ ਇਹ ਰੰਗ ਪਾਉਣੇ, ਆਮ ਲੋਕਾਂ ਦੇ ਉੱਤੇ, ਸੰਗਤ ਦੇ ਉੱਤੇ। ਔਰ ਹੌਲੀ ਹੌਲੀ ਵੇਖੋ ਗੁਰੂ ਸਾਹਿਬ ਦਾ ਸਿਧਾਂਤ ਕਿੱਡਾ ਵੱਡਾ ਹੀ ਹੋਲੇ ਮਹੱਲੇ ਦਾ, ਵਿਲੱਖਣਤਾ ਦਾ ਪ੍ਰਤੀਕ ਆ। ਤੋ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਆਪਾਂ ਉਸੇ ਰਵਾਇਤ ਦੇ ਮੁਤਾਬਕ ਹੋਲਾ ਮਹੱਲਾ ਮਨਾਈਏ ਜਿਹੜੀ ਰਵਾਇਤ ਗੁਰੂ ਨੇ ਦਿੱਤੀ ਆ। ਇਹਦੇ ਤੇ ਵੀ ਸੰਗਤ ਨੂੰ ਇਹ ਵਿਸ਼ੇਸ਼ ਤੌਰ ਦੇ ਉੱਤੇ ਅਪੀਲ ਆ ਕਿ ਖਾਲਸਾਈ ਰਵਾਇਤਾਂ ਦੇ ਮੁਤਾਬਕ ਆਪਾਂ ਹੋਲਾ ਮਹੱਲਾ ਮਨਾਉਣ ਮੁਬਾਰਕ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੇ ਆਉਣਾ, ਤੇ ਜਿਨ੍ਹਾਂ ਕੰਮਾਂ ਤੋਂ ਗੁਰੂ ਨੇ ਮਨਾ ਕੀਤਾ, ਰੰਗ ਸੁੱਟਣੇ ਜਾਂ ਹੋਰ ਕੋਈ ਇਦਾਂ ਦੇ ਕੰਮ, ਇਹ ਮੁਕੰਮਲ ਤੌਰ ਦੇ ਉੱਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਾਬੰਦੀ ਆ ਕਿ ਸੰਗਤ ਦੇ ਉੱਤੇ ਕੋਈ ਵੀ ਜਿਹੜਾ ਰੰਗ ਆ ਨਾ ਸੁੱਟੂਗਾ, ਨਾ ਕੋਈ ਵੇਚੂਗਾ। ਜੇ ਕੋਈ ਇਦਾਂ ਕਰੂਗਾ, ਪ੍ਰਸ਼ਾਸਨ ਨਾਲ ਗੱਲ ਵੀ ਕਰਾਂਗੇ, ਉਹਦੇ ਤੇ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ। ਤੋ ਇਹਨਾਂ ਮਸਲਿਆਂ ਦੇ ਉੱਤੇ ਅੱਜ ਜਿਹੜੀ ਵਿਚਾਰ ਚਰਚਾ ਹੀ ਹੋਈ।
ਇਸ ਤਰ੍ਹਾਂ ਥੋੜੇ ਦਿਨ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਪੁਲਿਸ ਦਾਖਲ ਹੁੰਦੀ ਹੈ, ਦੋ ਵਿਅਕਤੀ ਨੂੰ ਜਿਹੜਾ ਇੱਥੋਂ ਚੱਕ ਕੇ ਲਿਜਾਇਆ ਜਾਂਦਾ ਹੈ। ਅੱਜ ਤੱਕ ਉਹ ਜਿਹੜੀ ਹੈ ਪੁਲਿਸ ਸਾਫ਼ ਨਹੀਂ ਹੋਈ ਕਿ ਆਖਰਕਾਰ ਪੁਲਿਸ ਸ਼੍ਰੋਮਣੀ ਕਮੇਟੀ ਨੂੰ ਸੂਚਿਤ ਕੀਤੇ ਬਿਨਾਂ ਕਿਉਂ ਦਾਖਲ ਹੋਈ ਤੇ ਕਿਹਨਾਂ ਨੂੰ ਚੱਕ ਕੇ ਲੈ ਕੇ ਗਈ।
ਦੇਖੋ, ਇਹ ਮਸਲਾ ਮੇਰੇ ਵੀ ਧਿਆਨ ਦੇ ਵਿੱਚ ਹੈਗਾ, ਇਹ ਬਹੁਤ ਮੰਦਭਾਗੀ ਗੱਲ ਆ। ਮੈਨੂੰ ਤੁਹਾਡੇ ਵਿੱਚੋਂ ਹੀ ਇੱਕ ਦਿਨ ਕੁਛ ਸੱਜਣਾ ਨੇ ਦੱਸਿਆ ਸੀ ਵੀ ਸ਼ਾਇਦ ਕਿਸੇ ਸਟੇਟ ਦਾ ਇੱਥੇ ਮੁੱਖ ਮੰਤਰੀ ਤੇ ਉਹਨਾਂ ਦੀ ਟੀਮ ਆਈ ਤੇ ਬਹੁਤ ਸਾਰੇ ਬਾਵਰਦੀ ਮੁਲਾਜ਼ਮ ਜਿਹੜੇ ਹੀ ਅੰਦਰ ਗਏ। ਉਹਦੇ ਨਾਲ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੇ ਆਪਾਂ ਰੂਹਾਨੀਅਤ ਲੈਣ ਆਉਂਦੇ ਆ, ਉਹ ਕਿਤੇ ਨਾ ਕਿਤੇ ਜਿਹੜੇ ਰੂਹਾਨੀਅਤ ਦਾ ਆਨੰਦ ਮਾਣਨ ਆਉਂਦੇ ਆ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ, ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ। ਪਰ ਇਹ ਤੇ ਜੱਗੋਂ ਤੇਰਵੀਂ ਆ ਕਿ ਸਿਵਲ ਦੇ ਵਿੱਚ ਪੰਜ ਬੰਦੇ ਆਉਣ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਕੋਈ ਦੱਸਣ ਨਾ, ਕੋਈ ਤਾਲਮੇਲ ਨਹੀਂ, ਔਰ ਸਿੱਧੀ ਪੁਲਿਸ ਅੰਦਰ ਦਖਲ ਹੋਵੇ ਤੇ ਦੋ ਬੰਦੇ ਜਿਹੜੇ ਮੈਨੂੰ ਨਹੀਂ ਪਤਾ ਉਹ ਕੌਣ ਆ, ਪਰ ਉਹ ਗੁਰੂ ਘਰ ਉਹ ਮੱਥਾ ਟੇਕਣ ਆਏ ਆ, ਉਹਨਾਂ ਨੂੰ ਚੁੱਕ ਕੇ ਲੈ ਜਾਣ। ਇਹਦੇ ਵਿੱਚ ਸਿੱਧਮ ਸਿੱਧੀ ਜਿਹੜੀ ਜ਼ਿੰਮੇਵਾਰੀ ਆ ਉਹ ਪੰਜਾਬ ਸਰਕਾਰ ਦੀ ਤੇ ਪੰਜਾਬ ਦੇ ਗ੍ਰਹਿ ਮੰਤਰਾਲੇ ਦੀ ਆ ਕਿ ਆਪਾਂ ਹੁਣ ਇੰਨੀ ਖੁੱਲ੍ਹ ਦੇਤੀ ਆ ਕਿ ਪੰਜਾਬ ਪੁਲਿਸ ਜਿਹੜੀ ਉਹ ਸਿੱਧਾ ਹੀ ਦਰਬਾਰ ਸਾਹਿਬ ਆ ਜੇ ਤੇ ਕਿਸੇ ਨੂੰ ਵੀ ਚੁੱਕ ਕੇ ਲੈ ਜੇ। ਔਰ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੇ ਸ਼ਾਇਦ ਕੋਈ ਇਹਦੇ ਤੇ ਟਿੱਪਣੀ ਕੀਤੀ, ਕੋਈ ਬਿਆਨ ਦਿੱਤਾ ਭਈ ਸਾਨੂੰ ਦੱਸਿਆ ਨਹੀਂ ਗਿਆ, ਤੇ ਉਹਨਾਂ ਨੇ ਕਿਹਾ ਅਸੀਂ ਕੋਈ ਜਾਂਚ ਕਰਕੇ ਕਾਰਜਕਾਰਨੀ ਕਮੇਟੀ ਨੂੰ, ਤੇ ਮੈਂ ਵੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਐਗਜ਼ੈਕਟਿਵ ਆ ਉਹਨਾਂ ਕੋਲੋਂ ਪੂਰੀ ਰਿਪੋਰਟ ਲਵਾਂਗਾ ਵੀ ਅੱਜ ਤੱਕ ਇਸ ਮਸਲੇ ਤੇ ਕੀ ਹੋਇਆ। ਕਿਉਂ ਦਰਬਾਰ ਸਾਹਿਬ ਦੇ ਅੰਦਰ ਏਦਾਂ ਪੁਲਿਸ ਦਾ ਆਉਣਾ ਔਰ ਬੰਦਿਆਂ ਨੂੰ ਚੁੱਕ ਕੇ ਲੈ ਜਾਣਾ ਇਹ ਬਹੁਤ ਜ਼ਿਆਦਾ ਮੰਦਭਾਗਾ ਵਾ, ਕਿਉਂਕਿ ਦਰਬਾਰ ਸਾਹਿਬ ਦਾ ਸਮੁੱਚਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆ ਔਰ ਅੰਦਰ ਟਾਸਕ ਫੋਰਸ ਆ, ਅੰਦਰ ਸ਼ਰਧਾਲੂ ਆ ਰਹੇ ਆ। ਮੰਨ ਲਓ ਜਿਵੇਂ ਉਹ ਪੁਲਿਸ ਦਾਖਲ ਹੋਈ ਤੇ ਉੱਥੇ ਜੇ ਰੌਲਾ ਗੋਲਾ ਪੈਂਦਾ, ਉੱਥੇ ਦਰਬਾਰ ਸਾਹਿਬ ਦੀ ਸ਼ਾਂਤੀ ਭੰਗ ਹੁੰਦੀ, ਤਾਂ ਫਿਰ ਇਹਦਾ ਜ਼ਿੰਮੇਵਾਰ ਕੌਣ ਸੀ? ਤਾਂ ਪੰਜਾਬ ਦੇ ਗ੍ਰਹਿ ਮੰਤਰਾਲੇ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਵੀ ਇਹ ਵਾਕਿਆ ਹੀ ਪੁਲਿਸ ਵਾਲੇ ਸੀ ਪਹਿਲਾਂ ਤੇ। ਹੁਣ ਸਿਵਲ ਦੇ ਵਿੱਚ ਪੁਲਿਸ ਵਾਲੇ ਸੀ ਜਾਂ ਨਹੀਂ, ਫੇਰ ਨਾਲ ਦੀ ਨਾਲ ਹੀ ਆ ਬੰਦ ਕਰ ਦੋ, ਕੀ ਚੱਲ ਰਿਹਾ ਤੁਹਾਡਾ? ਇਹਦੇ ਨਾਲ ਦੀ ਨਾਲ ਹੀ ਜਿਹੜੇ ਵੀ ਬੰਦੇ ਅੰਦਰ ਦਾਖਲ ਹੋਏ, ਉਹ ਪੰਜਾਬ ਸਰਕਾਰ ਨੂੰ ਦੱਸਣਾ ਚਾਹੀਦਾ। ਪੰਜਾਬ ਪੁਲਿਸ ਜਿਹੜੀ ਆ, ਉਹਨੂੰ ਇਸ ਗੱਲ ਦੀ ਖੁੱਲ੍ਹ ਨਹੀਂ ਦਿੱਤੀ ਜਾ ਸਕਦੀ ਵੀ ਉਹ ਦਰਬਾਰ ਸਾਹਿਬ ਦੇ ਅੰਦਰ ਜਾਵੇ ਤੇ ਬੰਦੇ ਚੁੱਕ ਕੇ ਲੈ ਆਵੇ। ਇਹ ਬਹੁਤ ਮੰਦਭਾਗਾ ਵਾ। ਇਦਾਂ ਇਤਿਹਾਸ ਦੇ ਵਿੱਚ ਕੁਝ ਮੌਕਿਆਂ ਦੇ ਉੱਤੇ ਹੋਇਆ ਵਾ। ਜਦੋਂ ਉੱਨੀ ਸੌ ਪਚਵੰਜਾ ਦੇ ਵਿੱਚ ਦਰਬਾਰ ਸਾਹਿਬ ਪੁਲਿਸ ਦਖਲ ਹੋਈ ਆ ਤੇ ਉਸ ਵੇਲੇ ਦੇ ਸੀਐਮ ਭੀਮ ਸੈਨ ਸੱਚਰ ਨੂੰ ਅਕਾਲ ਤਖਤ ਸਾਹਿਬ ਤੇ ਆਣ ਕੇ ਮਾਫੀ ਮੰਗਣੀ ਪਈ। ਤੋ ਇਹਨਾਂ ਹਰਕਤਾਂ ਤੋਂ ਇਹਨਾਂ ਨੂੰ ਬਾਜ ਆਉਣਾ ਚਾਹੀਦਾ। ਪਹਿਲਾਂ ਤੇ ਉਦਾਂ ਸਿੱਖ ਮਾਮਲਿਆਂ 'ਚ ਦਖਲ ਦਿੰਦੇ ਸੀ, ਹੁਣ ਸਿੱਧੀ ਪੁਲਿਸ ਵੀ ਦਰਬਾਰ ਸਾਹਿਬ ਵੜਨ ਲੱਗ ਪਈ ਆ। ਇਹ ਬਹੁਤ ਮੰਦਭਾਗੀ, ਏਦਾਂ ਨਹੀਂ ਹੋਣਾ ਚਾਹੀਦਾ। ਮੈਂ ਸਮੁੱਚੀ ਰਿਪੋਰਟ ਇਹਦੀ ਬਹੁਤ ਛੇਤੀ ਲਵਾਂਗਾ।
ਸਾਹਿਬ, ਚਮਕੌਰ ਸਾਹਿਬ ਦੀ ਸੰਗਤ ਵੀ ਤੁਹਾਡੇ ਕੋਲ ਆਈ ਹੈ, ਉੱਥੇ ਕੋਈ ਪੇਪਰ ਮਿਲ ਲੱਗ ਰਹੀ ਹੈ ਦਰਬਾਰ ਸਾਹਿਬ ਦੇ ਨੇੜੇ, ਜਿਹਦਾ ਵਿਰੋਧ ਕੀਤਾ ਜਾ ਰਿਹਾ ਹੈ।
ਦੇਖੋ, ਪਹਿਲਾਂ ਵੀ ਉਹ ਮੈਨੂੰ ਮਿਲੇ ਸੀ। ਉਹਦੇ 'ਚ ਮੰਦਭਾਗੀ ਗੱਲ ਪਤਾ ਕੀ ਹੈ? ਜਿਹੜੀ ਚਮਕੌਰ ਸਾਹਿਬ ਦੇ ਨੇੜੇ ਇਲਾਕੇ ਦਾ ਮਸਲਾ, ਉੱਥੇ ਉਹ ਜਿਹੜੀ ਫੈਕਟਰੀ ਲੱਗ ਰਹੀ ਆ ਨਾ, ਉਹਨੂੰ ਐਨਓਸੀ ਦੇਣ ਦੇ ਲਈ ਇੱਕ ਸਰਵੇ ਕਰਾਇਆ ਗਿਆ ਭਈ ਇਹਦੇ ਨੇੜੇ ਤੇੜੇ ਕੋਈ ਇਤਿਹਾਸਕ ਸਥਾਨ ਹੈਗੇ ਆ ਜਿਹਨੂੰ ਕੋਈ ਨੁਕਸਾਨ ਪਹੁੰਚਣਾ। ਔਰ ਹੈਰਾਨੀ ਵਾਲੀ ਗੱਲ ਇਹ, ਤੁਹਾਨੂੰ ਰਿਪੋਰਟ ਦੇ ਵੀ ਦਵਾਂਗੇ, ਉਹ ਸਰਵੇ ਵਾਲਿਆਂ ਨੇ, ਜਿਹੜੇ ਕਿ ਪੰਜਾਬ ਸਰਕਾਰ ਨਾਲ ਹੀ ਬਹੁਤੇ ਸੰਬੰਧਿਤ ਸੀ, ਉਹਨਾਂ ਨੇ ਚਮਕੌਰ ਸਾਹਿਬ ਦਾ ਜ਼ਿਕਰ ਕਰਨਾ ਉਚੇਚਾ ਠੀਕ ਨਹੀਂ ਸਮਝਿਆ, ਭੱਠਾ ਸਾਹਿਬ ਦਾ ਔਰ ਪੁਆਧ ਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ, ਜੋ ਕਿ ਸਿੱਖਾਂ ਦਾ ਇੱਕ ਤਖਤ ਆ, ਇਹ ਥਾਵਾਂ ਵਿੱਚੋਂ ਉਡਾ ਹੀ ਦਿੱਤੀਆਂ ਗਈਆਂ। ਔਰ ਇਹ ਹੈਗਾ ਵੀ ਨਕਸ਼ੇ ਦੇ ਵਿੱਚੋਂ ਸਿੱਖ ਇਤਿਹਾਸ ਦੇ ਸਥਾਨਾਂ ਨੂੰ ਖਤਮ ਕਰਨਾ। ਉਹ ਰਿਪੋਰਟ ਮੇਰੇ ਕੋਲ ਆ ਗਈ ਆ, ਉਹ ਸੰਬੰਧਿਤ ਅਸੀਂ ਸਾਰਾ ਵੇਖ ਕੇ ਇਹ ਤੇ ਜੋ ਵੀ ਅੱਗੇ ਬਣਦਾ ਉਹ ਜ਼ਰੂਰ ਕਰਾਂਗੇ।
ਸਰ ਜੀ, ਅ, ਗੁਰਦੁਆਰਾ ਅੰਮ੍ਰਿਤਸਰ ਦੀ ਗੱਲ ਕਰਾਂਗੇ, ਗੁਰਦੁਆਰਾ ਅੰਮ੍ਰਿਤਸਰ ਦੀ ਗੱਲ ਕਰਾਂਗੇ, ਉੱਥੇ ਮੈਨੇਜਰ ਸਾਹਿਬ ਵੱਲੋਂ ਜਿਹੜੀ ਉਹ ਜ਼ਮੀਨ ਹੈ, ਉਹ ਥੋੜਾ ਮਸਲਾ ਦੱਸ ਦਿਓ ਕੀ ਹੈ ਤੇ ਤੇ ਕੀ ਕਾਰਵਾਈ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ। ਤੁਹਾਡੇ ਧਿਆਨ ਚ ਆਇਆ ਹੈ ਜਿਹੜੀ ਨਿੱਜੀ ਜ਼ਮੀਨ ਹੈ ਗੁਰਦੁਆਰਾ ਸਾਹਿਬ।
ਦੇਖੋ, ਮੇਰੇ ਧਿਆਨ 'ਚ ਵੀ ਪ੍ਰੈਸ ਤੋਂ ਹੀ ਆਇਆ ਔਰ ਕਿਉਂਕਿ ਬਹੁਤ ਮੁੱਦਾ ਉੱਠਿਆ ਹੈ, ਗੁਰੂ ਘਰ ਸੱਚੇ ਪਾਤਸ਼ਾਹ ਦੇ, ਇਹ ਪੰਥ ਦੀ ਅਮਾਨਤ ਆ। ਪੰਥ ਦੀ ਅਮਾਨਤ ਦੇ ਵਿੱਚ ਖਿਆਨਤ ਕਰਨ ਦਾ ਕਿਸੇ ਨੂੰ ਹੱਕ ਨਹੀਂ ਆ। ਭਾਵੇਂ ਕਿ ਜਿਹੜਾ ਉੱਥੋਂ ਦਾ ਮੈਨੇਜਰ ਆ, ਉਹਨੂੰ ਇਹਨਾਂ ਨੇ ਸ਼ਾਇਦ ਬਰਖਾਸਤ ਕੀਤਾ ਤੇ ਉੱਤੇ ਪਰਚਾ ਵੀ ਦਰਜ ਕਰਾਇਆ, ਤੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਉਦਣ ਕਿਹਾ ਵੀ ਸੀ ਵੀ ਅਸੀਂ ਜਿਹੜਾ ਵੀ ਦੋਸ਼ੀ ਉਹਦੇ ਤੇ ਕਾਰਵਾਈ ਕਰਾਂਗੇ। ਤੇ ਮੈਂ ਵੀ ਇਹੋ ਗੱਲ ਕਹਿਣਾ, ਭਾਵੇਂ ਦੋਸ਼ੀ ਕੋਈ ਮੈਨੇਜਰ ਆ ਜਾਂ ਅਧਿਕਾਰੀ ਆ, ਕੋਈ ਵੀ ਦੋਸ਼ੀ ਜਿਹੜਾ ਵਾ, ਜਿਹਨੇ ਗੁਰੂ ਘਰ ਦੀ ਅਮਾਨਤ ਦੇ ਵਿੱਚ ਖਿਆਨਤ ਕੀਤਾ, ਉਹ ਬਚਣਾ ਨਹੀਂ ਚਾਹੀਦਾ। ਦੋਸ਼ੀ ਨਸ਼ਰ ਹੋਣੇ ਚਾਹੀਦੇ ਤੇ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਬਾਕੀ ਇਹ ਗੁਰੂ ਘਰ ਜਿਹੜੇ ਆ, ਸਾਡੇ ਬਜ਼ੁਰਗਾਂ ਨੇ, ਆਪਣੇ ਸਾਰੇ ਬਜ਼ੁਰਗਾਂ ਨੇ ਬਹੁਤ ਸ਼ਹਾਦਤਾਂ ਦੇ ਕੇ ਇਹਨਾਂ ਦਾ ਹੱਥ ਪੰਥਕ ਹੱਥਾਂ ਦੇ ਵਿੱਚ ਲਿਆ। ਕੋਈ ਵੀ ਮਾੜੀ ਸੋਚ ਵਾਲਾ ਬੰਦਾ ਜਿਹੜਾ ਜਿਹੜਾ ਅੰਦਰ ਵੀ ਆ, ਉਹਨੂੰ ਇਦਾਂ ਦੀ ਭਾਵਨਾ ਨਹੀਂ ਰੱਖਣੀ ਚਾਹੀਦੀ। ਪੂਜਾ ਦਾ ਧਨ ਜ਼ਹਿਰੇ ਕਾਤਲ ਹੁੰਦਾ, ਇਹ ਪਾਰੇ ਵਰਗਾ, ਜਿਵੇਂ ਪਾਰਾ ਹੌਲੀ ਹੌਲੀ ਮਾਰਦਾ ਵਾ। ਜਿਹੜਾ ਬੰਦਾ ਗੁਰੂ ਘਰ ਦਾ ਨਜਾਇਜ਼ ਖਾਊਗਾ, ਕਰਪਸ਼ਨ ਕਰੂਗਾ, ਜਾਂ ਜਿੱਦਾਂ ਇਹ ਗੱਲ ਹੋਈ ਜ਼ਮੀਨਾਂ ਵੇਚਣ ਦੀ ਗੱਲ ਕਰੂਗਾ, ਗੁਰੂ ਨੇ ਵੀ ਨਹੀਂ ਬਖਸ਼ਣਾ। ਪਰ ਉਹ ਪੰਥ ਦੇ ਸਾਹਮਣੇ ਵੀ ਜਿੱਦਾਂ ਉਹ ਮੈਨੇਜਰ ਦਾ ਨਾਮ ਆ ਗਿਆ ਉੱਤੇ ਪਰਚਾ, ਜੇ ਕੋਈ ਹੋਰ ਵੀ ਹੈਗਾ ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਕੋਈ ਢਿੱਲ ਨਹੀਂ ਕਰਨੀ ਚਾਹੀਦੀ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਕਿ ਉਹ ਪ੍ਰਤਾਪ ਸਿੰਘ ਸਕੱਤਰ ਹੋਰਾਂ ਦੇ ਆਦੇਸ਼ਾਂ ਦੇ ਉੱਤੇ ਹੋਇਆ ਕਿ ਉਹਨਾਂ ਨੇ ਚਿੱਠੀ ਲਿਖਾਈ, ਪ੍ਰਤਾਪ ਸਿੰਘ ਹੋਰਾਂ ਦੇ ਸਕੱਤਰ ਹੋਰਾਂ ਤੇ ਸਾਈਨ ਹੋ ਗਏ।
ਦੇਖੋ, ਕਿਸੇ ਤੇ ਵੀ ਹੋਇਆ, ਕਿਸੇ ਦੇ ਵੀ ਸਾਈਨ, ਉਹਦੀ ਜਾਂਚ ਹੋਣੀ ਚਾਹੀਦੀ ਆ ਔਰ ਨਿਰਪੱਖ ਜਾਂਚ ਹੋਣੀ ਚਾਹੀਦੀ ਆ। ਕਿਸੇ ਨੂੰ ਵੀ ਇਹ ਹੱਕ ਨਹੀਂ ਹੈਗਾ ਕਿ ਉਹ ਗੁਰਦੁਆਰੇ ਦੀ ਅਮਾਨਤ ਦੇ ਵਿੱਚ ਖਿਆਨਤ ਕਰੇ।
ਸਿੰਘ ਸਾਹਿਬ, ਇਹ ਤੇ ਚਲੋ ਸ਼੍ਰੋਮਣੀ ਕਮੇਟੀ ਨੇ ਜਿਹੜਾ ਪੁਲਿਸ ਕੇਸ ਦਰਜ ਕਰਵਾਤਾ, ਕੀ ਕੋਈ ਅਕਾਲ ਤਖਤ ਸਾਹਿਬ ਵੱਲੋਂ ਕੋਈ ਧਾਰਮਿਕ ਕਾਰਵਾਈ ਵੀ ਹੋਏਗੀ ਦੋਸ਼ੀਆਂ ਦੇ ਖਿਲਾਫ?
ਆਉਣ ਵਾਲੇ ਸਮੇਂ।